ਅੱਜ ਦੇ ਬਿਜੀ ਲਾਈਫਸਟਾਈਲ ਵਿੱਚ ਦਿਲ ਦੀਆਂ ਬਿਮਾਰੀਆਂ ਬੜੀ ਤੇਜ਼ੀ ਦੇ ਨਾਲ ਵੱਧ ਰਹੀਆਂ ਨੇ। ਦਿਲ ਦਾ ਦੌਰਾ ਉਸ ਵੇਲੇ ਹੁੰਦਾ ਹੈ ਜਦੋਂ ਦਿਲ ਤੱਕ ਖੂਨ ਅਤੇ ਆਕਸੀਜਨ ਠੀਕ ਢੰਗ ਦੇ ਨਾਲ ਨਹੀਂ ਪਹੁੰਚ ਪਾਉਂਦੇ। ਪਰ ਕੀ ਤੁਹਾਨੂੰ ਪਤਾ ਹੈ ਕਿ ਦਿਲ ਦਾ ਦੌਰਾ ਅਚਾਨਕ ਨਹੀਂ ਹੁੰਦਾ? ਸਾਡਾ ਸਰੀਰ ਇਸ ਤੋਂ ਪਹਿਲਾਂ ਸਾਨੂੰ ਕਈ ਸੰਕੇਤ ਦੇਣਾ ਸ਼ੁਰੂ ਕਰ ਦਿੰਦਾ ਹੈ, ਜਿਨ੍ਹਾਂ ਨੂੰ ਅਕਸਰ ਅਸੀਂ ਨਜ਼ਰਅੰਦਾਜ਼ ਕਰਦੇ ਰਹਿੰਦੇ ਹਾਂ। ਸਭ ਤੋਂ ਪਹਿਲਾ ਲੱਛਣ ਹੁੰਦਾ ਹੈ ਛਾਤੀ ਵਿੱਚ ਬੇਆਰਾਮੀ ਜਾਂ ਦਬਾਅ ਮਹਿਸੂਸ ਹੋਣਾ। ਇਹ ਜਕੜਨ ਜਾਂ ਫਿਰ ਭਾਰੀਪਨ ਵਾਂਗ ਹੁੰਦਾ ਹੈ, ਜੋ ਛਾਤੀ ਦੇ ਵਿਚਕਾਰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਦਰਦ ਕਈ ਵਾਰ ਖੱਬੇ ਹੱਥ, ਗਰਦਨ, ਜਬਾੜੇ ਜਾਂ ਫਿਰ ਪਿੱਠ ਤੱਕ ਵੀ ਫੈਲ ਜਾਂਦਾ ਹੈ। ਅਕਸਰ ਲੋਕ ਇਸ ਨੂੰ ਗੈਸ ਜਾਂ ਫਿਰ ਐਸਿਡਿਟੀ ਸਮਝ ਲੈਂਦੇ ਨੇ, ਪਰ ਇਹ ਦਿਲ ਦੇ ਦੌਰੇ ਦੀ ਨਿਸ਼ਾਨੀ ਹੋ ਸਕਦੀ ਹੈ। ਦੂਜਾ ਲੱਛਣ, ਬੇਹੱਦ ਥਕਾਵਟ ਅਤੇ ਕਮਜ਼ੋਰੀ ਰਹਿਣਾ। ਜੇ ਰੋਜ਼ਾਨਾ ਰੂਟੀਨ ਦਾ ਥੋੜਾ ਜਿਹਾ ਕੰਮ ਕਰਨ ਉੱਤੇ ਵੀ ਤੁਹਾਨੂੰ ਬਹੁਤ ਥਕਾਵਟ ਮਹਿਸੂਸ ਹੁੰਦੀ ਹੈ, ਤਾਂ ਇਹ ਦਿਲ ਦੀ ਬਿਮਾਰੀ ਦੀ ਚੇਤਾਵਨੀ ਹੋ ਸਕਦੀ ਹੈ। ਖਾਸ ਕਰਕੇ ਇਹ ਸਮੱਸਿਆ ਔਰਤਾਂ ਵਿੱਚ ਜ਼ਿਆਦਾ ਦੇਖੀ ਜਾਂਦੀ ਹੈ। ਤੀਜਾ ਲੱਛਣ, ਸਾਹ ਲੈਣ ਵਿੱਚ ਮੁਸ਼ਕਲ ਹੋਣਾ ਅਤੇ ਬਿਨਾਂ ਕਾਰਨ ਪਸੀਨਾ ਆਉਂਦੇ ਰਹਿਣਾ। ਦਿਲ ਦੇ ਦੌਰੇ ਤੋਂ ਪਹਿਲਾਂ ਆਕਸੀਜਨ ਦੀ ਘਾਟ ਕਾਰਨ ਸਰੀਰ ਸਾਹ ਲਈ ਸੰਘਰਸ਼ ਕਰਦਾ ਹੈ। ਪੌੜੀਆਂ ਚੜ੍ਹਨ ਜਾਂ ਫਿਰ ਥੋੜਾ ਤੁਰਨ ਨਾਲ ਹੀ ਸਾਹ ਚੜ੍ਹਨਾ ਜਾਂ ਪਸੀਨਾ ਆਉਣਾ ਖਤਰੇ ਦੀ ਘੰਟੀ ਹੋ ਸਕਦੀ ਹੈ। ਚੌਥਾ ਲੱਛਣ, ਦਿਲ ਦੀ ਅਨਿਯਮਿਤ ਧੜਕਣ ਅਤੇ ਚੱਕਰ ਆਉਣੇ। ਜੇਕਰ ਅਚਾਨਕ ਦਿਲ ਤੇਜ਼ ਧੜਕਣ ਲੱਗ ਜਾਵੇ, ਅੱਖਾਂ ਅੱਗੇ ਹਨੇਰਾ ਹੋਵੇ ਜਾਂ ਬੇਹੋਸ਼ੀ ਜਿਹੀ ਮਹਿਸੂਸ ਹੋਵੇ, ਤਾਂ ਇਸ ਨੂੰ ਕਦੇ ਵੀ ਹਲਕੇ ਵਿੱਚ ਨਾ ਲਓ। ਇਹ ਸਾਰੇ ਸੰਕੇਤ ਦਿਲ ਦੇ ਦੌਰੇ ਤੋਂ ਪਹਿਲਾਂ ਸਰੀਰ ਵੱਲੋਂ ਦਿੱਤੇ ਜਾਂਦੇ ਨੇ। ਇਸ ਲਈ ਜੇ ਇਹ ਲੱਛਣ ਨਜ਼ਰ ਆਉਣ ਤਾਂ ਤੁਰੰਤ ਡਾਕਟਰ ਨਾਲ ਸੰਪਰਕ ਕਰੋ, ਕਿਉਂਕਿ ਸਮੇਂ ਸਿਰ ਇਲਾਜ ਨਾਲ ਜ਼ਿੰਦਗੀ ਨੂੰ ਬਚਾਇਆ ਜਾ ਸਕਦਾ ਹੈ। ਅੱਜ ਦੇ ਬਿਜੀ ਲਾਈਫਸਟਾਈਲ ਵਿੱਚ ਦਿਲ ਦੀਆਂ ਬਿਮਾਰੀਆਂ ਬੜੀ ਤੇਜ਼ੀ ਦੇ ਨਾਲ ਵੱਧ ਰਹੀਆਂ ਨੇ। ਦਿਲ ਦਾ ਦੌਰਾ ਉਸ ਵੇਲੇ ਹੁੰਦਾ ਹੈ ਜਦੋਂ ਦਿਲ ਤੱਕ ਖੂਨ ਅਤੇ ਆਕਸੀਜਨ ਠੀਕ ਢੰਗ ਦੇ ਨਾਲ ਨਹੀਂ ਪਹੁੰਚ ਪਾਉਂਦੇ। ਪਰ ਕੀ ਤੁਹਾਨੂੰ ਪਤਾ ਹੈ ਕਿ ਦਿਲ ਦਾ ਦੌਰਾ ਅਚਾਨਕ ਨਹੀਂ ਹੁੰਦਾ? ਸਾਡਾ ਸਰੀਰ ਇਸ ਤੋਂ ਪਹਿਲਾਂ ਸਾਨੂੰ ਕਈ ਸੰਕੇਤ ਦੇਣਾ ਸ਼ੁਰੂ ਕਰ ਦਿੰਦਾ ਹੈ, ਜਿਨ੍ਹਾਂ ਨੂੰ ਅਕਸਰ ਅਸੀਂ ਨਜ਼ਰਅੰਦਾਜ਼ ਕਰਦੇ ਰਹਿੰਦੇ ਹਾਂ। ਸਭ ਤੋਂ ਪਹਿਲਾ ਲੱਛਣ ਹੁੰਦਾ ਹੈ ਛਾਤੀ ਵਿੱਚ ਬੇਆਰਾਮੀ ਜਾਂ ਦਬਾਅ ਮਹਿਸੂਸ ਹੋਣਾ। ਇਹ ਜਕੜਨ ਜਾਂ ਫਿਰ ਭਾਰੀਪਨ ਵਾਂਗ ਹੁੰਦਾ ਹੈ, ਜੋ ਛਾਤੀ ਦੇ ਵਿਚਕਾਰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਦਰਦ ਕਈ ਵਾਰ ਖੱਬੇ ਹੱਥ, ਗਰਦਨ, ਜਬਾੜੇ ਜਾਂ ਫਿਰ ਪਿੱਠ ਤੱਕ ਵੀ ਫੈਲ ਜਾਂਦਾ ਹੈ। ਅਕਸਰ ਲੋਕ ਇਸ ਨੂੰ ਗੈਸ ਜਾਂ ਫਿਰ ਐਸਿਡਿਟੀ ਸਮਝ ਲੈਂਦੇ ਨੇ, ਪਰ ਇਹ ਦਿਲ ਦੇ ਦੌਰੇ ਦੀ ਨਿਸ਼ਾਨੀ ਹੋ ਸਕਦੀ ਹੈ। ਦੂਜਾ ਲੱਛਣ, ਬੇਹੱਦ ਥਕਾਵਟ ਅਤੇ ਕਮਜ਼ੋਰੀ ਰਹਿਣਾ। ਜੇ ਰੋਜ਼ਾਨਾ ਰੂਟੀਨ ਦਾ ਥੋੜਾ ਜਿਹਾ ਕੰਮ ਕਰਨ ਉੱਤੇ ਵੀ ਤੁਹਾਨੂੰ ਬਹੁਤ ਥਕਾਵਟ ਮਹਿਸੂਸ ਹੁੰਦੀ ਹੈ, ਤਾਂ ਇਹ ਦਿਲ ਦੀ ਬਿਮਾਰੀ ਦੀ ਚੇਤਾਵਨੀ ਹੋ ਸਕਦੀ ਹੈ।
ਖਾਸ ਕਰਕੇ ਇਹ ਸਮੱਸਿਆ ਔਰਤਾਂ ਵਿੱਚ ਜ਼ਿਆਦਾ ਦੇਖੀ ਜਾਂਦੀ ਹੈ। ਤੀਜਾ ਲੱਛਣ ਸਾਹ ਲੈਣ ਵਿੱਚ ਮੁਸ਼ਕਲ ਹੋਣਾ ਅਤੇ ਬਿਨਾਂ ਕਾਰਨ ਪਸੀਨਾ ਆਉਂਦੇ ਰਹਿਣਾ। ਦਿਲ ਦੇ ਦੌਰੇ ਤੋਂ ਪਹਿਲਾਂ ਆਕਸੀਜਨ ਦੀ ਘਾਟ ਕਾਰਨ ਸਰੀਰ ਸਾਹ ਲਈ ਸੰਘਰਸ਼ ਕਰਦਾ ਹੈ। ਪੌੜੀਆਂ ਚੜ੍ਹਨ ਜਾਂ ਫਿਰ ਥੋੜ੍ਹਾ ਤੁਰਨ ਨਾਲ ਹੀ ਸਾਹ ਚੜ੍ਹਨਾ ਜਾਂ ਪਸੀਨਾ ਆਉਣਾ ਖਤਰੇ ਦੀ ਘੰਟੀ ਹੋ ਸਕਦੀ ਹੈ। ਚੌਥਾ ਲੱਛਣ ਦਿਲ ਦੀ ਅਨਿਯਮਿਤ ਧੜਕਣ ਅਤੇ ਚੱਕਰ ਆਉਣੇ। ਜੇਕਰ ਅਚਾਨਕ ਦਿਲ ਤੇਜ਼ ਧੜਕਣ ਲੱਗ ਜਾਵੇ, ਅੱਖਾਂ ਅੱਗੇ ਹਨੇਰਾ ਹੋਵੇ ਜਾਂ ਬੇਹੋਸ਼ੀ ਜਿਹੀ ਮਹਿਸੂਸ ਹੋਵੇ, ਤਾਂ ਇਸ ਨੂੰ ਕਦੇ ਵੀ ਹਲਕੇ ਵਿੱਚ ਨਾ ਲਓ। ਇਹ ਸਾਰੇ ਸੰਕੇਤ ਦਿਲ ਦੇ ਦੌਰੇ ਤੋਂ ਪਹਿਲਾਂ ਸਰੀਰ ਵੱਲੋਂ ਦਿੱਤੇ ਜਾਂਦੇ ਨੇ। ਇਸ ਲਈ ਜੇ ਇਹ ਲੱਛਣ ਨਜ਼ਰ ਆਉਣ ਤਾਂ ਤੁਰੰਤ ਡਾਕਟਰ ਨਾਲ ਸੰਪਰਕ ਕਰੋ, ਕਿਉਂਕਿ ਸਮੇਂ ਸਿਰ ਇਲਾਜ ਨਾਲ ਜ਼ਿੰਦਗੀ ਨੂੰ ਬਚਾਇਆ ਜਾ ਸਕਦਾ ਹੈ।